ਕਈ ਵਾਰੀ ਧਾਰ ਧਰਮ ਦੇ ਰਸਤੇ ਤੇ ਚੱਲਦਾ ਹੋਇਆ ਧਾਰਮਿਕ ਮਨੁੱਖ ਗਲਤੀਆਂ ਕਰਦਾ, ਪਰ ਉਹਨੂੰ ਉਹਦਾ ਪਤਾ ਨਹੀਂ ਲੱਗਦਾ। ਉਹ ਕਰੀ ਜਾਂਦਾ, ਜੋ ਇੱਕ ਦਿਨ ਕੀਤੀ ਗਲਤੀ ਉਹ ਰੋਜ਼ ਔਰ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਤੱਕ ਉਹ ਗਲਤੀਆਂ ਕਰੀ ਜਾਂਦਾ। ਪਰ ਗੁਰਬਾਣੀ ਪੜ੍ਹਦਿਆਂ ਰਹਿਣਾ, ਪੜ੍ਹਦਿਆਂ ਰਹਿਣਾ, ਉਹਨੂੰ ਸਮਝਣਾ ਨਾ, ਉਹ ਗਲਤੀ ਵਿੱਚੋਂ ਨਿਕਲਦਾ ਹੀ ਨਹੀਂ। ਔਰ ਸਤਿਗੁਰੂ ਜੀ ਦੀ ਬਾਣੀ ਮਨੁੱਖ ਨੂੰ ਉਹਦੇ ਔਗਣ, ਉਹਦੇ ਵਿਕਾਰ ਦੱਸ ਕੇ ਉਹਨੂੰ ਸੁਰਖਰੂ ਕਰਨ ਦਾ ਯਤਨ ਕਰਦੀ ਹੈ। ਕੱਲ੍ਹ ਜਦੋਂ ਇੱਥੋਂ ਕਥਾ ਦੀ ਸਮਾਪਤੀ ਹੋਈ ਭੋਰਾ ਸਾਹਿਬ, ਕਿਉਂਕਿ ਗੁਰਮੁਖ ਜਦੋਂ ਅਖੰਡ ਪਾਠ ਸਾਹਿਬ ਚੱਲਦੇ ਹੋਣ ਨਾ, ਕਈ ਤੇ ਸਵਾਲ ਕਰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿ ਚੱਲਣਾ ਹੀ ਨਹੀਂ ਚਾਹੀਦਾ ਪਾਠ, ਅਖੰਡ ਪਾਠ ਰੱਖੋ ਹੀ ਨਾ। ਉਹਦਾ ਕਾਰਨ ਕੀ ਹੁੰਦਾ ਕਿ ਅਸੀਂ ਸੁਣਨਾ ਹੀ ਨਹੀਂ। ਆਖੋ ਸਤਿਨਾਮ ਸ੍ਰੀ, ਸੁਣਨਾ ਹੀ ਨਹੀਂ। ਜਿਹਨੇ ਸੁਣਨਾ ਹੈ ਨਾ, ਸਰਵਣ ਕਰਨਾ ਹੈ, ਕੱਚੋਂ ਕੰਚਨ ਭਇਓ, ਉਹ ਤੇ ਕੱਚ ਤੋਂ ਸੋਨਾ ਬਣ ਗਿਆ। ਕੁਛ ਸੁਣੇ ਤੇ ਸਹੀ। ਬੰਦ ਕਰਾਉਣਾ ਹੈ, ਸੁਣਨਾ ਨਹੀਂ, ਬੰਦ ਕਰਾਉਣਾ ਹੈ। ਜਦੋਂ ਭੋਰਾ ਸਾਹਿਬ ਗੁਰਮੁਖ ਪਿਆਰਿਓ ਕੱਲ੍ਹ ਗਏ, ਇੱਥੋਂ ਦਰਸ਼ਨ ਕਰਕੇ ਜਦੋਂ ਪ੍ਰਸ਼ਾਦ ਵਰਤਦਾ ਹੈ, ਸੇਵਾਦਾਰ ਵੀਰ ਪ੍ਰਸ਼ਾਦ ਵਰਤਾਉਂਦੇ ਨੇ, ਕੜਾਹ ਪ੍ਰਸ਼ਾਦ ਦੀ ਦੇਗ। ਜਦੋਂ ਭੋਰਾ ਸਾਹਿਬ ਅੰਦਰ ਜਾਣ ਲੱਗੇ, ਇੱਕ ਪੰਕਤੀ ਅੰਦਰੋਂ ਆਈ ਸਤਿਗੁਰੂ ਮਹਾਰਾਜ ਦੀ, ਆਖਦੇ ਮੈਂ ਅੰਧੁਲੇ ਹਰ ਨਾਮ ਲਕਟੀ ਟੋਹਣੀ। ਕਹਿੰਦੇ ਮੈਂ ਅੰਨ੍ਹਾ, ਮੈਂ ਅੰਨ੍ਹਾ ਮਨੁੱਖ ਆਂ ਤੇ ਮੇਰੇ ਕੋਲ ਡਗੋਰੀ ਇੱਕ, ਉਹ ਕਿਹੜੀ ਹੈ? ਕਹਿੰਦੇ ਹਰੀ ਪਰਮੇਸ਼ਰ ਦੇ ਨਾਮ ਦੀ। ਆਖੋ ਸਤਿਨਾਮ ਸ੍ਰੀ। ਜੇ ਸਮਝਣਾ ਹੀ ਨਹੀਂ ਆਪਾਂ, ਸਾਰਾ ਦਿਨ ਪਾਠ ਚੱਲੀ ਜਾਵੇ, ਰਾਤ ਚੱਲਦਾ, ਦਿਨੇ ਚੱਲਦਾ, ਅਖੰਡ ਪਾਠੀ ਸਿੰਘ ਆਉਣ ਜੀ, ਨਹਾ ਕੇ ਚੰਗੀ ਤਰ੍ਹਾਂ ਸਵਾਰ ਕੇ ਕੇਸੀ ਇਸ਼ਨਾਨ ਕਰਕੇ ਬਹਿਣ ਜੀ, ਤੂੰ ਨਾ ਸੁਣੀ। ਗੁਰਮੁਖ ਪਿਆਰਿਓ, ਮੈਂ ਅੰਧੁਲੇ ਹਰ ਨਾਮ ਲਕਟੀ ਟੋਹਣੀ, ਰਹੂੰ ਸਾਹਿਬ ਕੀ ਟੇਕ। ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ, ਜਿਹੜਾ ਕਹਿੰਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਉਹਨੂੰ ਉਹਦਾ ਆਸਰਾ ਵੀ ਮਿਲਦਾ। ਮੱਖਣ ਸ਼ਾਹ ਲੁਬਾਣੇ ਵਾਂਗੇ ਕਹਿਣ ਦੀਆਂ ਗੱਲਾਂ ਨੇ। ਰਹੂੰ ਸਾਹਿਬ ਕੀ ਟੇਕ ਨਾ ਮੋਹੈ ਮੋਹਣੀ। ਆ ਜਿਹੜੀ ਮਾਇਆ ਮਨੁੱਖ ਨੂੰ ਭਰਮਾਈ ਫਿਰਦੀ, ਉਸ ਮਨੁੱਖ ਦੇ ਨੇੜੇ ਵੀ ਨਹੀਂ ਫਰਕਦੀ, ਨੇੜੇ ਵੀ ਨਹੀਂ ਆਉਂਦੀ। ਕਵੇ ਤੇ ਸਹੀ ਮਨ ਵਿਸ਼ਵਾਸ ਕਰਕੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰਮੁਖ ਜਦੋਂ ਇੱਕ ਪੰਕਤੀ ਮਿਲ ਜਾਵੇ, ਮਨੁੱਖ ਉਹ ਲੈ ਕੇ ਜਿਵੇਂ ਪ੍ਰਸਾਦ ਲੈਂਦੇ ਆ, ਕੋਈ ਕਹਿੰਦਾ ਮੈਨੂੰ ਸਰੋਪਾ ਨਹੀਂ ਮਿਲਿਆ, ਜਿਵੇਂ ਇਹ ਚੀਜ਼ਾਂ ਵਸਤੂਆਂ ਪ੍ਰਾਪਤ ਕਰਦੇ, ਉਵੇਂ ਕਿਤੇ ਨਾਮ ਦੀ ਉਹ ਪੰਕਤੀ ਜਿਹੜੀ ਉਸ ਵਕਤ ਗੁਰੂ ਸਾਹਿਬ ਦੇ ਰਹੇ ਹੋਵੇ ਨਾ, ਉਹ ਤੇਰੇ ਵਾਸਤੇ ਹੀ ਸੀ।
ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ, ਜਿਹੜੀ ਪੰਕਤੀ ਆ ਰਹੀ ਉਹ ਤੇਰੀ ਹੈ, ਤੂੰ ਲੈ ਜਾ। ਤੇ ਗੁਰਮੁਖ ਪਿਆਰਿਓ, ਇਹ ਜਦੋਂ ਸਾਨੂੰ ਗਲਤੀਆਂ ਸਾਡੀਆਂ ਲੱਭਣ ਲੱਗ ਜਾਂਦੀਆਂ, ਕਹਿੰਦੇ ਜਿਹੜਾ ਗਲਤੀ ਦੱਸ ਦਵੇ ਉਹ ਅਸਲੀ ਮਿੱਤਰ ਹੁੰਦਾ ਹੈ। ਜਿਹੜਾ ਫੋਕੀ ਐਵੇਂ ਵਡਿਆਈ ਕਰੀ ਜਾਵੇ ਉਹ ਦੁਸ਼ਮਣ ਹੁੰਦਾ ਹੈ ਮਨੁੱਖ ਦਾ।